ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਭਗਵਾਨ ਦਾਸ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੋਗਾ ਬਲਾਕ ਦੇ ਜੀ।
ਕਿਹੜੀ ਸੇਵਾ ਕਰਦੇ ਹੋ ਤੁਸੀਂ?
ਅਸੀਂ ਟ੍ਰੈਫਿਕ ਦੇ ਵਿੱਚ ਹਾਂ ਜੀ।
ਤੇ
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਮਹਾਨ ਸ਼ਰੀਰਦਾਨੀ ਓਮ ਪ੍ਰਕਾਸ਼ ਜੀ ਕੱਲ੍ਹ ਜੋ ਸਵਾਸਾਂ ਦੀ ਪੂੰਜੀ ਨੂੰ ਪੂਰਾ ਕਰਦੇ ਹੋਏ ਮਾਲਕ ਦੀ ਚਰਨਾਂ 'ਚ ਜਾ ਬਿਰਾਜੇ। ਪਰਿਵਾਰ ਦੀ ਸਹਿਮਤੀ ਦੇ ਨਾਲ ਇਹਨਾਂ ਨੇ ਡੇਰਾ ਸੱਚਾ ਸੌਦਾ ਦੀ ਕਮੇਟੀ ਨਾਲ ਤਾਲਮੇਲ ਕਰਕੇ ਜੋ ਅੱਜ ਇਹਨਾਂ ਦਾ ਸਰੀਰ ਰਿਸਰਚ ਸੈਂਟਰ ਯੂਪੀ ਵਾਸਤੇ ਭੇਜ ਰਹੇ ਆ, ਬਹੁਤ ਵੱਡਾ ਕੰਮ ਕਰਕੇ ਗਏ ਆ। ਜਿਵੇਂ ਇਹ ਡੇਰਾ ਸੱਚਾ ਸੌਦਾ ਦੇ ਜਦੋਂ ਤੋਂ ਸ਼ਰਧਾਲੂ ਬਣੇ ਆ, ਗੁਰੂ ਜੀ ਵੱਲੋਂ 161 ਮਾਨਵਤਾ ਭਲਾਈ ਦੇ ਕੰਮਾਂ ਦੇ ਵਿੱਚ ਬਹੁਤ ਜ਼ਿਆਦਾ ਸਹਿਯੋਗ ਸੀ। ਪੌਦੇ ਲਾਉਂਦੇ ਸੀ, ਬਲੱਡ ਦਿੰਦੇ ਸੀ, ਕਿਸੇ ਗਰੀਬ ਦਾ ਮਕਾਨ ਬਣਦਾ ਸੀ ਉਹਦੇ ਵਿੱਚ ਵੀ ਜਾਂਦੇ ਸੀ। ਆਰਥਿਕ ਤੌਰ 'ਤੇ ਜਿਸ ਦੀ ਵੀ ਇਹਨੂੰ ਪਤਾ ਲੱਗਦਾ ਸੀ, ਮਦਦ ਵਾਸਤੇ ਅੱਗੇ ਹੋ ਜਾਂਦੇ ਸੀ।
ਅੱਜ ਕਿੰਨਵਾਂ ਸਰੀਰ ਜਿਹੜਾ ਹੈਗਾ ਮੋਗਾ ਬਲਾਕ ਦੇ ਵਿੱਚੋਂ ਦਾਨ ਕੀਤਾ ਜਾ ਰਿਹਾ?
ਲਗਭਗ ਮੋਗਾ ਬਲਾਕ ਦੇ ਵਿੱਚ 50 ਤੋਂ ਵੱਧ ਡੈੱਡ ਬੋਡੀਆਂ ਵੱਖ-ਵੱਖ ਪਿੰਡਾਂ ਦੇ ਵਿੱਚ ਔਰ ਸ਼ਹਿਰ ਦੇ ਵਿੱਚੋਂ ਬੋਡੀਆਂ ਡੋਨੇਟ ਹੋ ਚੁੱਕੀਆਂ।
ਇਹ ਪ੍ਰੇਰਨਾ ਤੁਹਾਨੂੰ ਕਿੱਥੋਂ ਮਿਲਦੀ ਹੈ?
ਇਹ ਪ੍ਰੇਰਨਾ ਜੋ ਸਾਡੇ ਸਤਿਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਇੰਸਾਂ ਜੀ, ਉਹਨਾਂ ਦੀ ਪ੍ਰੇਰਨਾ ਸਦਕਾ ਹੀ ਇਹ ਸਭ ਕੁਝ ਹੋ ਰਿਹਾ ਜੀ।
ਜਿਸ ਤਰ੍ਹਾਂ ਵੱਖ-ਵੱਖ ਤਰ੍ਹਾਂ ਦੀਆਂ ਅਫਵਾਹਾਂ ਫੈਲਾਈਆਂ ਜਾਂਦੀਆਂ, ਉਹ ਜੋ ਤੁਹਾਨੂੰ ਘਰਾਂ 'ਚ ਸੁਣ ਰਹੇ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ? ਕਿਉਂਕਿ ਵੱਖ-ਵੱਖ ਧਰਮਾਂ ਦੇ ਅਨੁਸਾਰ ਕਿਤੇ ਸਰੀਰ ਨੂੰ ਜਲਾ ਦਿੱਤਾ ਜਾਂਦਾ ਹੈ, ਕਿਤੇ ਦਫਨਾ ਦਿੱਤਾ ਜਾਂਦਾ ਹੈ। ਜੋ ਡਾਕਟਰੀ ਖੋਜਾਂ ਵਾਸਤੇ ਸਰੀਰ ਚਾਹੀਦੇ ਹੁੰਦੇ ਆ, ਬਹੁਤ ਘਾਟ ਪਹਿਲਾਂ ਸੀਗੀ, ਹੁਣ ਜਿਹੜਾ ਹੈਗਾ ਉਹਦੇ ਵਾਸਤੇ ਤੁਹਾਡੀ ਸੰਸਥਾ ਵੱਲੋਂ ਕਿੰਨੇ ਕੁ ਉਪਰਾਲੇ ਕੀਤੇ ਗਏ?
ਸਾਡੇ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਇੰਸਾਂ ਜੀ ਨੂੰ ਹਿੰਦੁਸਤਾਨ ਦੇ ਬਹੁਤ ਵੱਡੇ ਵੱਡੇ ਡਾਕਟਰ ਡੇਰਾ ਸੱਚਾ ਸੌਦਾ ਸਰਸਾ ਦਰਬਾਰ ਵਿੱਚ ਜਾ ਕੇ ਮਿਲੇ। ਵਾਕਿਆ ਹੀ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਵੀ ਡੈੱਡ ਬੋਡੀਆਂ ਨਹੀਂ ਸੀ ਮਿਲ ਰਹੀਆਂ, ਜੀਵ ਜੰਤੂਆਂ ਤੇ ਡੱਡੂਆਂ ਦੇ ਉੱਪਰ ਇਹ ਪ੍ਰਯੋਗ ਕਰਿਆ ਕਰਦੇ ਸੀ ਬੱਚੇ, ਪ੍ਰਯੋਗ ਅਧੂਰਾ ਰਹਿ ਜਾਂਦਾ ਸੀਗਾ। ਤੇ ਜਦੋਂ ਡਾਕਟਰ ਸਾਹਿਬਾਨਾਂ ਨੇ ਗੁਰੂ ਜੀ ਨੂੰ ਬੇਨਤੀ ਕੀਤੀ, ਬੇਨਤੀ ਨੂੰ ਸਵੀਕਾਰਦੇ ਹੋਏ ਗੁਰੂ ਜੀ ਨੇ ਸਤਸੰਗ ਦੇ ਵਿੱਚ ਵਚਨ ਫਰਮਾਏ ਵੀ ਬੇਟਾ, ਇਹ ਇੱਕ ਸਰੀਰ ਜਿਹੜਾ ਇੱਕ ਮਿੱਟੀ ਹੋ ਚੁੱਕਾ, ਇਹ ਤਾਂ ਜ਼ਿਆਦਾ ਅਗਨੀ ਭੇਟ ਕੀਤਾ ਜਾਂਦਾ ਜਾਂ ਇਹਨੂੰ ਧਰਤੀ ਦੇ ਵਿੱਚ ਦਫਨਾਇਆ ਜਾਂਦਾ, ਇਸ ਕਰਕੇ ਆਪਣਾ ਜਿਹੜਾ ਸਰੀਰ ਹੈ ਮੈਡੀਕਲ ਖੋਜਾਂ ਵਾਸਤੇ ਦਾਨ ਕਰੋ। ਤੇ ਉਸ ਵਕਤ ਤੋਂ ਲੈ ਕੇ ਸਾਧ ਸੰਗਤ ਲਗਾਤਾਰ ਰਹੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਬਲਾਕਾਂ ਦੇ ਵਿੱਚ ਸਾਧ ਸੰਗਤ ਦਿਨ ਪਰ ਰਾਤ ਇਸ ਤਰ੍ਹਾਂ ਦੇ ਮਾਨਵਤਾ ਭਲਾਈ ਦੇ ਕੰਮ ਕਰ ਰਹੇ ਹੈ।
ਕਿਹਦਾ ਧੰਨਵਾਦ ਕਰਨਾ ਚਾਹੋਗੇ? ਪਰਿਵਾਰ ਦੀ ਵੀ ਬਹੁਤ ਵੱਡੀ ਕੁਰਬਾਨੀ ਹੈ, ਕਿਉਂਕਿ ਵੱਖ-ਵੱਖ ਤਰ੍ਹਾਂ ਦੀਆਂ ਗੱਲਾਂ ਕਈ ਵਾਰੀ ਰਿਸ਼ਤੇਦਾਰਾਂ ਤੋਂ ਸੁਣਨ ਨੂੰ ਮਿਲਦੀਆਂ, ਸਮਾਜ 'ਚੋਂ ਵੀ ਮਿਲਦੀਆਂ ਹੈਗੀਆਂ, ਪਰ ਜੋ ਆਪਣੇ ਸੱਚੇ ਸਤਿਗੁਰ ਦੇ ਲੜ ਲੱਗੇ ਹੁੰਦੇ ਆ, ਉਹ ਇੱਕ ਅਜਿਹੀ ਮਿਸਾਲ ਕਾਇਮ ਕਰਕੇ ਜਾਂਦੇ ਹੈਗੇ ਆ। ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਦੇਖੋ ਜੀ, ਰੂੜੀਵਾਦੀ ਸੋਚ ਤੋਂ ਉੱਪਰ ਉੱਠ ਕਰ ਪਰਿਵਾਰ ਨੇ ਦੁਨੀਆ ਦੀ ਲੋਕ ਲੱਜਣ ਨੂੰ ਛੱਡ ਕੇ ਆਪਣੇ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਇੰਸਾਂ ਜੀ ਦੇ ਜੋ ਵਚਨ ਸੀ, ਉਹਨਾਂ ਦੇ ਫੁੱਲ ਚੜਾਉਂਦੇ ਹੋਏ ਇਹ ਇਹਨਾਂ ਨੇ ਬੋਡੀ ਡੋਨੇਟ ਕਰ ਰਿਹਾ। ਧੰਨ ਇਹ ਪਰਿਵਾਰ, ਧੰਨ ਇਹਨਾਂ ਦੇ ਰਿਸ਼ਤੇਦਾਰ ਆ, ਜਿਨ੍ਹਾਂ ਨੇ ਸਾਰਿਆਂ ਨੇ ਸਹਿਮਤੀ ਦੇ ਕੇ ਅੱਜ ਇਹ ਸਰੀਰ ਨੂੰ ਯੂਪੀ ਦੇ ਵਿੱਚ ਭੇਜਿਆ ਜਾ ਰਿਹਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਮਹਾਨ ਸ਼੍ਰੀ ਦਾਨੀ ਓਮ ਪ੍ਰਕਾਸ਼ ਇੰਸਾਂ, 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 ਮਹਾਨ ਸ਼੍ਰੀ ਦਾਨੀ ਓਮ ਪ੍ਰਕਾਸ਼ ਇੰਸਾਂ। ਸਤਿਗੁਰੂ ਤੇਰਾ ਹੀ ਆਸਰਾ।
ਤੇਰਾ ਹੀ ਆਸਰਾ।